ਆ ਜਾਓ, ਉੱਥੇ ਲਾਈਏ ਬਾਹਰ ਜਾ। ਸੜਕ ਤੇ ਲਾਉਣਾ ਆ।
ਅੱਜ ਪ੍ਰਧਾਨ ਰਸਤਾ ਕਿਉਂ ਕੀਤਾ ਬਲੌਕ, ਕੀ ਕਾਰਨ?
ਸਵੇਰੇ ਗਿਆਰਾਂ ਵਜੇ ਦੇ ਤਕਰੀਬ ਸਾਡੀ ਲੇਡੀ
ਕੋਈ ਨਹੀਂ, ਇੱਕ ਮਿੰਟ।
ਨਹੀਂ।
ਦੇਖ ਸਟਾਰ ਇੰਡੀਆ ਨਿਊਜ਼ ਚੈਨਲ ਦੇ ਨਾਲ ਦਿੱਲੀ ਪਾਕਿਸਤਾਨ ਚੈਨਲ। ਅੱਜ ਜਿਹੜਾ ਗੁਰੂ ਰਾਮਦਾਸ ਜੀ ਦੇ ਨਾਂ ਦੇ ਉੱਪਰ ਰੱਖਿਆ ਵਾ ਸ੍ਰੀ ਗੁਰੂ ਰਾਮਦਾਸ ਹਸਪੀਟਲ, ਪਰ ਗੁਰੂ ਦੇ ਨਾਂ ਤੇ ਰੱਖਿਆ ਗਿਆ ਹਸਪੀਟਲ, ਮਗਰ ਇੱਥੇ ਜਿਹੜੇ ਸਿਕਿਉਰਿਟੀ ਗਾਰਡ ਆ ਉਹ ਉਹਨਾਂ ਵਿੱਚ ਉਹਨਾਂ ਦੇ ਇੱਕ ਡੈੱਡ ਬੋਡੀ ਆਈ ਸੀ, ਜਿਨ੍ਹਾਂ ਦਾ ਇਲਾਜ ਦੇਣ ਤੋਂ ਬਾਅਦ ਉਹ ਕਹਿ ਰਹੇ ਆ ਵੀ ਇਹ ਡੈਡੀ ਤੇ ਡੈੱਡ ਬੋਡੀ ਪਹਿਲੇ ਹੀ ਡੈੱਡ ਸੀ, ਪਰ ਉਹਨਾਂ ਨੇ ਕਿਹਾ ਵੀ ਸਾਨੂੰ ਗੱਲ ਕਰੋ ਕਿ ਕਿਹਨੇ ਇਹਨੂੰ ਅਨਾਉਂਸ ਕੀਤਾ ਕਿ ਮਰ ਗਿਆ। ਪਰ ਇਹਦੇ ਬਾਰੇ ਗੱਲ ਚਾਹਾਂਗੇ ਵੀ ਇਹ ਜਿਹੜੇ ਮਰ ਗਿਆ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਮਰਨ ਵਾਲੇ ਦਾ ਹਸਬੈਂਡ ਹੈ ਜੀ ਭਾਜੀ। ਮੇਰੀ ਮੈਂ ਚੰਗਾ ਭਲਾ ਲੈ ਕੇ ਆਇਆ ਵਾਂ, ਡਾਕਟਰ ਸਾਹਿਬ ਨੇ ਚ- ਨਬਜ਼ ਚੈੱਕ ਕਰਕੇ ਅੰਦਰ ਖੜਿਆ ਵਾ, ਆਂਦੇ ਠੀਕ ਆ, ਅੰਦਰ ਜਾ ਕੇ ਤੇ ਪਰਚੀ ਬਣਵਾ ਲਓ। ਪਰਚੀ ਬਣਵਾਈ ਆ ਤੇ ਕੁਝ ਮਿੰਟ ਬਾਅਦ ਆਂਦੇ ਡੈਡ ਆ ਜੀ ਇਹ ਕੁਝ ਟਾਈਮ।
ਤੇ ਕਿਹਨੇ ਕਿਹਾ ਸੀ ਡੈੱਡ ਹੋ ਗਿਆ ਲੜਕੀ?
ਇਹ ਡਾਕਟਰ ਸਾਹਿਬ ਆਂਦੇ ਡਾਕਟਰ ਸਾਹਿਬ ਪਤਾ ਨਹੀਂ ਨਾਂ ਦਾ।
ਕੀ ਨਾਂ ਕੀ ਉਹਨਾਂ ਦਾ ਡਾਕਟਰ ਦਾ?
ਮੈਂ ਤੇ
ਅਸੀਂ ਤਾਂ ਭੱਜੇ ਨੱਠੇ ਪਿੰਡੋਂ ਆਏ ਜੀ ਕੰਮ।
ਅਸੀਂ ਤੇ ਭੱਜ ਨੱਠ ਦੇ ਵਿੱਚ ਪਿੰਡੋਂ ਕੰਮ ਤੇ ਗਿਆ ਮੈਂ ਤੇ।
ਤੇ ਜਿਹੜੀ ਲੜਕੀ ਉਹ ਤਾਂ ਸਹੀ ਸੀ, ਠੀਕ ਠਾਕ ਹੈ?
ਠੀਕ ਠਾਕ ਬਿਲਕੁਲ, ਮੈਂ ਫਸਟ ਕਲਾਸ ਮੇਰੇ।
ਫਾਈਲ ਬਣਾਉਣ ਘੱਲਤਾ ਜੀ ਉਹਨਾਂ ਨੇ।
ਇਹਨਾਂ ਨੇ ਨਾ
ਹਾਂਜੀ ਹਾਂਜੀ ਆ ਦੋ।
ਇਹ ਸਵੇਰੇ ਜਦੋਂ ਲੈ ਕੇ ਆਏ, ਮੇਰਾ ਨਾਮ ਬਲਦੇਵ ਸਿੰਘ, ਬਲਦੇਵ ਸਿੰਘ ਮੇਰਾ ਨਾਂ ਆ।
ਤੁਹਾਡਾ ਨਾਂ ਕੀ ਸ਼ੁਭ ਹਾਂਜੀ।
ਇਹ ਵੀ ਮੇਰੀ ਸਿਸਟਰ ਨਾਲ ਆਇਆ। ਇਹ ਸਵੇਰੇ ਲੈ ਕੇ ਆਏ ਆ। ਇਹਨਾਂ ਨੇ ਸਾਨੂੰ ਦੋ ਕੁ ਵਜੇ ਫੋਨ ਕੀਤਾ ਵੀ ਥੋੜੀ ਜਿਹੀ ਜ਼ਿਆਦਾ ਢਿੱਲੀ ਆ, ਘਰੇ ਹੀ ਉਦੋਂ ਲੈ ਕੇ ਆਏ ਆ। ਲੈ ਕੇ ਆਉਂਦਿਆਂ ਬਾਵਜੂਦ ਵੀ ਅੰਦਰ ਲੈ ਕੇ ਗਿਆ ਆ ਤੇ ਉਹਨਾਂ ਨੇ ਉਦੋਂ ਚੱਲਦੀ ਸੀ ਨਬਜ ਨੁਬਜ ਪਲਸ ਪੁਲਸ ਠੀਕ, ਸਭ ਕੁਝ ਹੋ ਜਾਂਦਾ ਠੀਕ ਆ। ਥੋੜੇ ਬਾਅਦ ਦਸ ਪੰਦਰਾਂ ਮਿੰਟਾਂ ਬਾਅਦ ਹੀ ਇਹਦੇ ਵਿਚਾਰਾ ਇਕੱਲਾ ਹੀ ਆਇਆ। ਇਹਨੂੰ ਉਹਨਾਂ ਨੇ ਕਹਿ ਦਿੱਤਾ ਵੀ ਡੈੱਡ ਹੋ ਗਈ ਹੈ, ਡੈੱਡ ਹੋ ਗਈ ਆ। ਇਹਨੂੰ ਨਹੀਂ ਪੁੱਛਿਆ, ਇਹਨੇ ਫੋਨ ਕਰ ਦਿੱਤਾ। ਇਹਨੂੰ ਨਹੀਂ ਪੁੱਛਿਆ ਕਿੱਥੇ ਆ, ਕੁਛ ਨਹੀਂ ਲੈਣਾ ਨਹੀਂ ਦੇਣਾ ਨਹੀਂ ਕਰਕੇ ਇਹਨਾਂ ਨੇ ਪੁਲਿਸ ਨੂੰ ਫੋਨ ਕਰ ਦਿੱਤਾ। ਇਹਨਾਂ ਨੂੰ ਪੁੱਛਿਆ ਤੋਂ ਬਗੈਰ ਸਾਡੇ ਤੋਂ ਕਿਸੇ ਨੂੰ ਇਨਫੋਰਮ ਨਹੀਂ ਕੀਤਾ, ਇਹਨਾਂ ਨੇ ਪੁਲਿਸ ਨੂੰ ਫੋਨ ਕਰ ਦਿੱਤਾ।
ਹੋ ਸਕਦਾ ਇਹਨਾਂ ਨੂੰ ਗਲਤ ਡਾਕਟਰ ਗਲਤੀ ਹੋਵੇ।
ਇਹਨਾਂ ਕੋਲੋਂ ਆਪ ਕੋ ਗਲਤੀ ਹੋ ਗਈ ਆ, ਇਹਨਾਂ ਨੇ ਆਪਣੇ ਆਪ ਸੱਚੇ ਹੋਣ ਦੇ ਬਾਰੇ ਇਹਨਾਂ ਨੇ ਪੁਲਿਸ ਨੂੰ ਫੋਨ ਕਰ ਦਿੱਤਾ ਤੇ ਬਾਅਦ ਵਿੱਚ ਇਹਨਾਂ ਨੇ ਇਲਜ਼ਾਮ ਇਹ ਲਾਇਆ ਵੀ ਇਹਨਾਂ ਨੇ ਇਹਨੇ ਕੋਈ ਜ਼ਹਿਰੀਲੀ ਚੀਜ਼ ਪੀਤੀ ਹੈ।
ਇਹਨਾਂ ਨੇ।
ਤੇ ਜਦੋਂ ਪੁਲਿਸ ਆਈ ਫਿਰ ਉਹਨਾਂ ਨੇ ਕੀ ਕਿਹਾ? ਮਤਲਬ
ਪੁਲਿਸ ਵਾਲਿਆਂ ਨੇ ਸਾਨੂੰ ਕੁਝ ਨਹੀਂ ਕਿਹਾ। ਪੁਲਿਸ ਵਾਲੇ ਕਹਿੰਦੇ ਆ ਅਸੀਂ ਤੁਹਾਨੂੰ ਡੈੱਡ ਬੋਡੀ ਦੇ ਦਾਂਗੇ, ਸਾਡਾ ਨਹੀਂ ਕੋਈ, ਇਹ ਸਾਨੂੰ ਲਿਖ ਕੇ ਦੇਣ। ਇਹ ਆਂਦੇ ਆ ਵੀ ਅਸੀਂ ਲਿਖ ਕੇ ਨਹੀਂ ਦੇਣੀ, ਇਹ ਆਂਦੇ ਅਸੀਂ ਪੁਲਿਸ ਨੂੰ ਦੇਣੀ ਡੈੱਡ ਬੋਡੀ।
ਪੁਲਿਸ ਵਾਲੇ ਆਂਦੇ ਅਸੀਂ ਉਹਨਾਂ ਕੋਲ ਲੈਣੀ।
ਤੇ ਮੈਂ ਇਹਨਾਂ ਨੂੰ ਇਹ ਕਿਹਾ, ਮੈਂ ਕਿਹਾ ਜੇ ਅਸੀਂ ਉਹਦਾ ਪੋਸਟਮਾਰਟਮ ਕਰਵਾਈਏ, ਜੇ ਉਹਦੇ 'ਚ ਜ਼ਹਿਰੀਲੀ ਚੀਜ਼ ਕੋਈ ਨਾ ਨਿਕਲੇ, ਉਹਦਾ ਹੱਕ ਦਾਵਾ ਕੌਣ ਹੈ? ਉਹਦਾ ਹੱਕ ਦਾਵਾ ਕੌਣ ਹੈ? ਉਹਦਾ ਹੱਕ ਦਾਵਾ ਜੇ ਡਾਕਟਰ ਮੰਨਦੀ ਆ, ਉਹ ਆਂਦੀ ਮੈਂ ਨਹੀਂ ਮੰਨਦੀ। ਮੈਂ ਫਿਰ ਅਸੀਂ ਪੋਸਟਮਾਰਟਮ ਕਿਉਂ ਕਰਵਾਈਏ? ਤੂੰ ਕਿਸੇ ਨੂੰ ਇਨਫੋਰਮ ਕੀਤਾ? ਸਾਡੇ ਕਿਸੇ ਫੈਮਿਲੀ ਮੈਂਬਰ ਨੂੰ, ਕਿਸੇ ਫੈਮਿਲੀ ਮੈਂਬਰ ਨੂੰ ਇਨਫੋਰਮ ਨਹੀਂ ਕੀਤਾ ਵੀ ਅਸੀਂ ਐਫ ਆਈ ਆਰ ਕਰਵਾਉਣੀ ਹੈ। ਇਹਨੇ ਆਪੇ ਇਕੱਲੀ ਨਹੀਂ ਇਨਫੋਰਮ ਕਰ ਦਿੱਤਾ।
ਪਤਾ ਜਿਹੜਾ ਕਿੰਨੇ ਨੌਸ ਕੀਤਾ ਜਿਹੜਾ ਡਾਕਟਰ ਆ ਜਾਂ ਲੱਗ ਪਏ।
ਉਹਦੇ ਨਾਂ ਦਾ ਨਹੀਂ ਸਾਨੂੰ ਪਤਾ, ਲੇਡੀਜ਼ ਆ। ਉਹਦੇ ਨਾਲ ਮੇਰੀ ਵੀ ਗੱਲ ਹੋਈ ਆ, ਉਹ ਲੇਡੀਜ਼ ਆ।
ਤੇ ਜਦੋਂ ਤੁਸੀਂ ਲੈ ਗਏ ਕਿ ਕਿੱਥੇ ਐਂਬੂਲੈਂਸ ਕਿੱਥੇ ਦਾਖਲ ਕਰਵਾਇਆ ਗਿਆ ਸੀ ਲੜਕੀ ਨੂੰ?
ਐਮਰਜੈਂਸੀ 'ਚ ਲੈ ਕੇ ਗਏ।
ਉਹ ਤੇ ਲੈ ਕੇ ਗਾੜੀ ਸ਼ਿਫਟ ਨਹੀਂ ਕੀਤਾ ਕਿਤੇ?
ਗਾੜੀ ਕਿਤੇ ਨਹੀਂ ਸ਼ਿਫਟ ਕੀਤਾ ਇਹਨਾਂ ਨੇ, ਗਾੜੀ ਨਹੀਂ ਕਿਤੇ ਸ਼ਿਫਟ ਕੀਤਾ ਇਹਨਾਂ ਨੇ। ਬਾਅਦ 'ਚ ਇਹਨਾਂ ਨੂੰ ਬਾਹਰ ਕੱਢ ਦਿੱਤਾ।
ਹੁਣ ਲਾਸ਼ ਦੇ ਰਹੇ ਕਿ ਨਹੀਂ ਦੇ ਰਹੇ?
ਲਾਸ਼ ਨਹੀਂ ਦੇ ਰਹੇ।
ਕਦੋਂ ਦੇ ਲਿਆ ਕੇ ਤੇ ਉਹ ਲਾਸ਼ ਨੇ
ਇਹ ਸਵੇਰੇ ਕਿੰਨੇ ਗਿਆਰਾਂ ਵਜੇ ਦੇ ਗਿਆਰਾਂ ਵਜੇ ਦੇ ਸਵੇਰੇ ਆਏ ਤੇ ਟਾਈਮ
ਗਿਆਰਾਂ ਵਜੇ ਤੇ ਆ ਕੇ।
ਤੋਂ ਤੋਂ ਹੁਣ ਕੀ ਕਹਿ ਰਹੇ?
ਵੇਖ ਲਓ ਕਿੰਨਾ ਹੋ ਗਿਆ। ਅਸੀਂ ਆਖਿਆ ਵੀ ਚਲੋ ਸਾਡੇ ਨਾਲ ਜਿੰਨੇ ਵੀ ਸਾਰੇ ਸਾਰੇ ਫੈਮਿਲੀ ਮੈਂਬਰ ਸਾਰੇ ਨਾਲ ਸਾਡੇ ਰਿਟਰਨ ਚ ਲੈ ਲਓ। ਪੁਲਿਸ ਵੀ ਕਹਿੰਦੀ ਅਸੀਂ ਰਿਟਰਨ ਚ ਲੈ ਕੇ ਤੁਸੀਂ ਆਪਣਾ ਵੀ ਦੇ ਦਿਓ। ਤੇ ਉਹ
ਅਗਰ ਜੇ ਲਾਸ਼ ਨਹੀਂ ਦਿੰਦੇ, ਲਾਸ਼ ਦੀ ਬੇਅਦਬੀ ਕਰ ਰਹੇ ਆ, ਤੇ ਇਸ ਬਾਰੇ ਆਪਾਂ ਕੀ ਪ੍ਰਸ਼ਾਸਨ ਤੋਂ ਮੰਗ ਕਰ ਰਹੇ?
ਆਪਾਂ ਵੇਖੋ ਜੀ, ਅਸੀਂ ਧਰਨਾ ਲਾਇਆ, ਇੱਥੇ ਆਉਣਗੇ ਸਭ। ਅਸੀਂ ਡੈੱਡ ਬੋਡੀ ਨਾ ਹੀ ਪੋਸਟਮਾਰਟਮ ਕਰਾਉਣਾ, ਅਸੀਂ ਡੈੱਡ ਬੋਡੀ ਹੀ ਲੈ ਕੇ ਜਾਣੀ, ਹੁਣੇ ਲੈ ਕੇ ਜਾਣੀ ਆ ਤੇ ਲੈ ਕੇ ਵੀ ਜਾਣੀ ਆ। ਤੇ ਜੇ ਨਾ ਆਇਆ, ਅਸੀਂ ਡੀਸੀ ਜਾ ਕੇ ਦਫ਼ਤਰ ਧਰਨਾ ਲਾਵਾਂਗੇ।
ਸ਼ੁਭ ਨਾਮ ਕੀ ਦੱਸਿਆ ਜੀ?
ਬਲਦੇਵ ਸਿੰਘ ਮੇਰਾ ਨਾਂ ਹੈ।
ਲਓ ਜੀ, ਬਲਦੇਵ ਸਿੰਘ ਜਿਨ੍ਹਾਂ ਦੇ ਸਿਸਟਰ ਲੱਗਦੀ ਸੀ, ਉਹਨਾਂ ਦੇ ਨਾਲ ਉਹਨਾਂ ਦੇ ਪਤੀ ਵੀ ਆਏ, ਧਰਮਪਤੀ। ਉਹਨਾਂ ਨੇ ਕਿਹਾ ਸੀ ਅਸੀਂ ਜਦੋਂ ਲੜਕੀ ਲੈ ਕੇ ਆਏ ਸੀ ਉਦੋਂ ਬਹੁਤ ਵਧੀਆ ਸੀ, ਹੋਸ਼ ਹਵਾਸ 'ਚ ਸੀ, ਪਰ ਜਦੋਂ ਤੇ ਦਾਖਲ ਕਰਾਇਆ ਗਿਆ ਉਸ ਤੋਂ ਬਾਅਦ ਇਹਨਾਂ ਨੇ ਡਾਕਟਰਾਂ ਨੇ ਅਨਾਉਂਸ ਕੀਤਾ ਵੀ ਇਹ ਡੈੱਡ ਹੋ ਗਈ ਹੈ। ਪਰ ਇਹਨਾਂ ਨੇ ਜਦੋਂ ਮੈਂ ਮੈਂ ਕਿਹਾ ਦੋ- ਦੋਨਾਂ ਪਰਿਵਾਰਾਂ ਨੂੰ ਇਕੱਠੇ ਕਿੱਥੇ ਕਹਿੰਦੇ ਕਿ ਬੇ ਅੱਜ ਜਿਹੜਾ ਮੌਕੇ ਤੇ ਤੁਸੀਂ ਇਹਨਾਂ ਕੋਲ ਬਰਾਮਦ ਕਰਨ ਲੱਗੇ, ਇੱਕ ਉਹਦਾ ਬੈਠ ਕੇ ਤੇ ਅੱਜ ਇਹ ਜਿਹੜੀ ਹੋਇਆ, ਇਹਦੇ ਬਾਰੇ ਤੁਸੀਂ ਕੀ ਕਹਿਣਾ?
ਇੰਟਰਵਿਊ ਆਪਾਂ
ਮੈਂ ਆਪਾਂ ਥੋੜੇ
ਇੱਕ ਸੌ ਬਾਰਾਂ ਤੇ ਕੰਪਲੇਂਟ ਆਈ ਸੀਗੀ
ਹਾਂਜੀ ਨਹੀਂ ਕਰ। ਅੱਛਾ ਸਰ ਜੀ, ਸ਼ੁਭ ਨਾਮ ਤੁਹਾਡਾ ਕੀ ਹੈ?
ਤੇ ਸਰਦਾਰ ਨਿਰਮਲਜੀਤ ਸਿੰਘ ਐਸਆਈ, ਇੱਕ ਸੌ ਬਾਰਾਂ ਨੰਬਰ ਕੰਟਰੋਲ ਪੀਸੀ ਤੇ ਡਿਊਟੀ ਕਰ ਰਿਹਾ ਵਾਂ।
ਹਾਂਜੀ,
ਸਾਨੂੰ ਹੁਣੇ ਕੰਪਲੇਂਟ ਆਈ ਸੀ ਵੀ ਉੱਥੇ ਹੂਟੀਆਂ ਹਸਪਤਾਲ ਬਾਹਰ ਇਸ ਤਰ੍ਹਾਂ ਜਾਮ ਲੱਗਾ ਵਾ। ਅਸੀਂ ਮੌਕੇ ਤੇ ਆਏ ਆ, ਹੁਣ ਮੌਕੇ ਤੇ ਆਣ ਕੇ ਵੇਖਦੇ ਆ ਕੀ ਗੱਲ ਕੀ ਬਾਤ ਆ। ਬਾਕੀ ਆਪਾਂ ਐਸਐਚਓ ਮਕਬੂਲਪੁਰਾ ਨੂੰ ਐਸਐਚਓ ਮਕਬੂਲਪੁਰਾ ਨੂੰ ਦੱਸ ਦਿੱਤਾ ਵਾ ਵੀ ਇੱਥੇ ਆਹ ਜਾਮ ਲੱਗਾ ਵਾ, ਆਹ ਪ੍ਰੋਸੀਜਰ ਆ। ਇੱਕ ਸਿਕਿਉਰਿਟੀ ਗਾਰਡ ਵਾਲੇ ਜਿਹੜੇ ਆ, ਉਹ ਕੋਲ ਇੱਕ ਵੈਪਨ ਹੈਗਾ ਸੀਗਾ ਜੋ ਕਿ ਉਹ ਆਮ ਬੰਦਿਆਂ ਨੇ ਉਹ ਹੁਣ ਅਜੇ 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 ਮੇਰੇ ਕੋਲ ਅਜੇ ਵੈਪਨ ਬਾਰੇ ਪਤਾ ਨਹੀਂ ਕਿਸ ਕੋਲ ਆ।
ਆ ਭਾਜੀ ਫੋਨ ਬੰਦ ਕਰੋ ਪਹਿਲਾਂ।
ਇਹਦੇ ਮੈਂ ਵੈਰੀਫਾਈ ਕਰਕੇ ਬਾਅਦ 'ਚ ਮੈਂ
ਨਹੀਂ ਇੱਕ ਸਰ ਜੀ ਇੱਕ ਬੇਨਤੀ ਆ।
ਠੀਕ ਆ ਕਰਾਂਗੇ।
ਅੱਛਾ ਪ੍ਰਧਾਨ ਜੀ,
ਪਹਿਲਾਂ ਮੈਨੂੰ ਇਹ ਦੱਸੋ ਵੀ ਇੱਕ ਜਿਹੜੀ ਆ ਜਿਹੜਾ ਸਿਕਿਉਰਿਟੀ ਗਾਰਡ ਆ, ਉਹਨੂੰ ਹ- ਇੱਕ ਮਿੰਟ ਭਾਜੀ, ਸਿਕਿਉਰਿਟੀ ਗਾਰਡ ਨੂੰ ਹੱਕ ਹੈਗਾ ਮਨਜ਼ੂਰੀ ਦੇ ਸਕਦੇ ਇਹਨੂੰ?
ਇਹਨੂੰ ਸਰਕਾਰ ਮਨਜ਼ੂਰੀ ਦੇ ਸਕਦੀ ਆ ਵੀ ਆ ਪਿਸਤੌਲ ਤੂੰ ਰੱਖ ਸਕਦਾ, ਇੱਕ ਸਿਕਿਉਰਿਟੀ ਗਾਰਡ?
ਉਹ ਵੀ ਸਿਕਿਉਰਿਟੀ ਗਾਰਡ ਗੁਰੂ ਨਾਨਕ ਹਸਪੀਟਲ ਦੇ ਪਬਲਿਕ ਦੀ ਵਾਸਤੇ ਆ।
ਗੁਰੂ ਰਾਮਦਾਸ ਹਸਪੀਟਲ ਦੇ ਵਿੱਚ ਸਿਕਿਉਰਿਟੀ ਗਾਰਡ ਨੂੰ ਪਰਮਿਸ਼ਨ ਹੈਗੀ ਆ ਵੀ ਇਹਨੂੰ ਅਫਸਰ ਵੀ ਇਹਨੂੰ ਕੋਈ ਇਹਨੂੰ ਦੇ ਸਕੇ ਵੀ ਪਿਸਤੌਲ ਤੂੰ ਰੱਖ ਸਕਦਾ?
ਨਹੀਂ, ਇਹ ਸਿਕਿਉਰਿਟੀ ਗਾਰਡ ਕਾਹਦੀ ਰੱਖਿਆ ਕਰਨ ਵਾਸਤੇ?
ਇਲੈਕਸ਼ਨ ਇਲੈਕਸ਼ਨ ਡਿਊਟੀ ਦੇ ਵਿੱਚ
ਉਹ ਇਲੈਕਸ਼ਨ ਡਿਊਟੀ 'ਚ, ਨਹੀਂ, ਇਹ ਸਿਕਿਉਰਿਟੀ ਗਾਰਡ ਕਾਹਦੇ ਵਾਸਤੇ ਰੱਖੇ ਗਏ ਅੰਦਰ?
ਕਾਹਦੇ ਵਾਸਤੇ ਰੱਖੇ ਆ? ਇਹਦਾ ਮੁਲਾਹਜ਼ਾ ਕਰਾਓ, ਇਹ ਵੈਪਨ ਦੀ ਸਾਨੂੰ ਪੂਰੀ ਜਾਂਚ ਚਾਹੀਦੀ ਹੈ।
ਤੇ ਉਹਦਾ ਜਿਹੜਾ
ਦਾਰੂ ਨਾ ਰੱਖਿਆ ਜੀ।
ਇਹ ਦਾਰੂ ਨਾਲ ਰੱਜਿਆ, ਇਹਦੀ ਹੁਣੇ ਪੋਸਟਮਾਰਟਮ ਇਹਦਾ ਉਹ ਮੁਲਾਹਜ਼ਾ ਕਰਾਓ ਇਹਦਾ ਇਹਦੇ ਇਹਦਾ ਮੁਲਾਹਜ਼ਾ ਕਰਾ ਕੇ ਭਾਜੀ ਇਹਦੇ ਤੇ ਪਰਚਾ ਪੂਰਾ ਪ੍ਰੋਪਰ ਬਣਦਾ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਹੈ ਤੁਹਾਡੀ?
ਪ੍ਰਸ਼ਾਸਨ ਪ੍ਰਸ਼ਾਸਨ ਤੋਂ ਸਾਡੀ ਇਹੋ ਮੰਗ ਆ, ਇਹਦੇ ਤੇ ਪਰਚਾ ਹੋਵੇ।
ਪ੍ਰਸ਼ਾਸਨ ਤੋਂ ਮੰਗ ਇਹ ਆ ਵੀ ਇਹ ਸਾਡੇ ਬੰਦਿਆਂ ਨੂੰ ਗੋਲੀ ਮਾਰ ਦੇਣ ਲੱਗਾ ਸੀ।
ਇਹ ਗੋਲੀ ਮਾਰਦੇ ਲੱਗਾ ਸੀ, ਇਹਨੂੰ ਡੱਕਿਆ, ਇਹਨੂੰ ਬਸ ਇਹੋ ਹੀ ਕਿਹਾ ਵੀ ਪਰਲੀ ਸਾਈਡ ਨੂੰ ਚੱਲ ਜਾ।
ਜਦੋਂ ਇਹਨੂੰ ਡੱਕਿਆ ਨਾ ਲੱਗਾ ਤੈਨੂੰ ਲੰਘਾ ਦਿੰਦੇ ਆ। ਇਹਨੇ ਉਸ ਵੇਲੇ ਆਪਣੀ ਕਿੱਟ ਚੋਂ ਰਿਵਾਲਵਰ ਕੱਢ ਕੇ ਫੈਲ ਕੱਢਣ ਦੀ ਕੋਸ਼ਿਸ਼ ਕੀਤੀ ਤੇ ਬੰਦਿਆਂ ਨੇ ਇਹਨੂੰ ਲੰਘਾਇਆ।
ਕਿੱਟ ਚੋਂ ਰਿਵਾਲਵਰ ਕੱਢਿਆ ਨੇ, ਬੰਦਿਆਂ ਨੇ ਫੜ ਲਿਆ।
ਤੇ ਉਹ ਜਿਹੜਾ ਜਿਹੜਾ ਤੁਸੀਂ ਵੈਪਨ ਔਰ ਗੋਲੀਆਂ ਬਰਾਮਦ ਕੀਤੇ, ਉਹ ਖੋ- ਫੜੀਆਂ ਵਾ, ਉਹ
ਹਾਂਜੀ, ਉਹ ਸਾਡੇ
ਉਹ ਸਾਡੇ ਕੋਲ ਆ।
ਜਿਹੜੀਆਂ ਕਿਹਦੀ ਕਿਹਦੇ ਸਪੁਰਦ ਕਰ ਰਹੀ ਹੁਣ ਪੁਲਿਸ ਦੇ ਕਿਹੜੇ ਨੇ?
ਕੋਲ ਆ। ਅਸੀਂ ਪੁਲਿਸ ਨੂੰ ਇਸ ਤਰ੍ਹਾਂ ਨਹੀਂ ਸਪੁਰਦ ਕਰਾਂਗੇ ਜੀ।
ਪੁਲਿਸ ਦੇ ਸੀਨੀਅਰ ਅਫਸਰ ਆਉਣਗੇ, ਉਹਨਾਂ ਨੂੰ ਦੇਵਾਂਗੇ।
ਸੀਨੀਅਰ ਆਉਣਗੇ, ਮੀਡੀਆ ਦੇ ਸਾਹਮਣੇ ਦਵਾਂਗੇ, ਸਾਹਮਣੇ ਦਵਾਂਗੇ ਆਪਾਂ, ਮੀਡੀਆ ਦੇ ਸਾਹਮਣੇ ਦਵਾਂਗੇ।
ਲਓ ਜੀ, ਵੇਖਿਆ ਜਿਹੜਾ ਵੈਪਨ ਔਰ ਜਿਹੜੇ ਗੋਲੀਆਂ ਵੈਪਨ ਔਰ ਗੋਲੀਆਂ ਬਰਾਮਦ ਕੀਤੀਆਂ ਪਬਲਿਕ ਨੇ।
ਨਾਲੇ ਇਹਦੇ ਤੋਂ ਇਹ ਪੁੱਛਿਆ ਜਾਊਗਾ ਇਹ ਪਿਸਤੌਲ ਕਿੱਥੋਂ ਲੈ ਕੇ ਆਇਆ, ਕਿੱਥੋਂ ਲਿਆ ਇਹ।
ਜਿਹੜੀ ਇਹ ਬੀ ਦੇ ਨਾਲ ਪਬਲਿਕ ਆ, ਬੀ ਨਾਲ ਪੋਲੀਟੀਸ਼ੀਅਨ ਆ, ਬੀ ਨਾਲ ਪੁਲਿਸ ਆ, ਬੀ ਨਾਲ ਪ੍ਰੈਸ ਆ, ਚਾਰੇ ਥੰਮ ਆ। ਮਗਰ ਇਹ ਜਿਹੜੀ ਸਿਕਿਉਰਿਟੀ ਗਾਰਡ ਆ, ਇਹ ਸਿਰਫ ਰੱਖੀ ਹਸਪੀਟਲ ਦੇ ਅੰਦਰ ਵੀ ਅੰਦਰ ਕੋਈ ਵੀ ਕਿਸੇ ਤਰ੍ਹਾਂ ਦਾ ਨੁਕਸਾਨ ਨਾ ਹੋਵੇ। ਮਗਰ ਇਹ ਰੋਡ ਤੇ ਆ ਕੇ ਪਬਲਿਕ ਦੇ ਗਲ ਪੈ ਰਹੇ ਆ, ਪਬਲਿਕ ਦੇ ਨਾਲ ਧਮਕੀਆਂ ਦੇ ਰਹੇ ਪਰ ਸਾਡੇ ਕੋਲ ਪਿਸਟਲ ਆ, ਅਗਰ ਤੁਸੀਂ ਧਰਨਾ ਨਹੀਂ ਚੁੱਕੋਗੇ ਤਾਂ ਤੁਹਾਨੂੰ ਇਹਦੇ ਮਾੜੇ ਨਤੀਜੇ ਭੁਗਤਣੇ ਪਏ। ਹੋ ਸਕਦਾ ਹੈ ਉਹ ਗੁੱਸੇ ਦੇ ਵਿੱਚ ਆ ਕੇ ਕੋਈ ਵੀ ਨੁਕਸਾਨ ਕਰਾ, ਜਾਨੀ ਨੂੰ। ਇੱਕ ਅੱਗੇ ਉਹਨਾਂ ਦੀ ਲੜਕੀ ਮਰ ਗਈ ਔਰ ਦੂਜੇ ਨੁਕਸਾਨ ਇਸ ਕਰਕੇ ਇਹਨਾਂ ਦੀ ਪ੍ਰਸ਼ਾਸਨ ਤੋਂ ਮੰਗ ਵੀ ਇਹ ਜਿਹੜਾ ਦੋਹਰਾ ਕਤਲ, ਜਿਹੜਾ ਦੋਹਰੇ ਕਤਲ ਕੇਸ ਦਾ ਐਫ ਆਈ ਆਰ ਦਰਜ ਕੀਤੀ ਜਾਵੇ ਤਾਂ ਜੋ ਇਹਨਾਂ ਨੂੰ ਪਤਾ ਲੱਗੇ। ਇੱਕ ਪਰਚਾ ਉਹ ਸਿਕਿਉਰਿਟੀ ਗਾਰਡ ਦੇ, ਦੂਸਰਾ ਪ- ਪਰਚਾ ਜੋ ਇਹ ਡਾਕਟਰਾਂ ਦੀ ਅਣਗਹਿਲੀ ਕਰਕੇ ਅਣਗਹਿਲੀ ਕਰਕੇ ਜਿਹੜਾ ਇਹ ਅੱਜ ਲੜਕੀ ਜਿਹੜੀ ਆਪਣੀ ਜਾਨ ਤੋਂ ਹੱਥ ਧੋ ਬੈਠੀ ਆ, ਜਿਹਦਾ ਅੱਜ ਜਿਹੜਾ ਬਹੁਤ ਤਗੜਾ ਵੱਡੇ ਪੱਧਰ ਤੇ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ, ਜਿੱਥੇ ਪੰਜਾਬ ਪੁਲਿਸ ਇੱਕ ਸੌ ਬਾਰਾਂ ਤੇ ਕੰਪਲੇਂਟ ਕਰਕੇ ਪਹੁੰਚ ਗਈ ਆ ਔਰ ਇੱਥੋਂ ਦੇ ਮਾਨਯੋਗ ਜਿਹੜੇ ਇੰਸਪੈਕਟਰ ਐਸਐਚਓ ਸਾਹਿਬ ਆ ਰਹੇ ਨੇ, ਉਹ ਵੀ ਦਸ ਮਿੰਟਾਂ ਦੀ ਅਗਲੀ ਜਿਹੜੀ ਜੋ ਅਗਲੀ ਕਾਰਵਾਈ ਉਹਦੇ ਬਾਰੇ ਅਸੀਂ ਜਾਣਨੇ ਤੇ ਕੀਤਾ ਜਾਏਗਾ।